ਹਾਂ, ਕਿੱਥੇ ਜਾਣਾ?
ਮੱਲਾਂ ਵਾਲੇ।
ਕਿਹਦਾ ਮੁੰਡਾ?
ਜੱਗੇ ਬਾਬੇ ਦਾ।
ਆ ਪੱਧਰੀ ਆ?
ਹਾਂਜੀ।
ਬਹਿ ਜਾ।
ਮੈਂ ਉੱਥੇ ਸ਼ੋਅ ਲਾਉਣ ਜਾਣਾ।
ਕੀ ਲਾਉਣਾ?
ਅਖਾੜਾ ਲਾਉਣ ਜਾਣਾ, ਗਾਉਣ ਜਾਣਾ ਮੈਂ।
ਤੂੰ ਗਾਉਣਾ ਵਾ?
ਹਾਂਜੀ।
ਕੀ ਨਾਂ ਕੀ ਤੇਰਾ?
ਨਾਂ ਮੇਰਾ ਸ਼ਿਵਪ੍ਰੀਤ ਸਿੰਘ।
ਮੈਂ ਤੇਰਾ ਸੁਣਿਆ ਨਾਂ ਨੂੰ ਅਜੇ ਤੱਕ।
ਹਾਂਜੀ।
ਇਹ ਅਖਾੜਾ ਲਾਉਣ ਕਿਵੇਂ ਜਾਣਾ, ਕੋਈ ਮੇਲਾ ਮੂਲਾ?
ਮੇਲਾ ਉੱਥੇ ਬਰਖਾਰ ਨਖੀਲਾ ਆਉਣਾ।
ਅੱਛਾ, ਤੇ ਵਿੱਚ ਟਾਈਮ
ਉੱਥੇ ਟਾਈਮ ਲਿਆ ਆ।
ਅੱਛਾ।
ਹਾਂਜੀ।
ਫਨਕਾਰ ਬੰਦਾ ਪੂਰਾ ਤੂੰ, ਹੈਂ?
ਹਾਂਜੀ, 1:30 ਵਜੇ।
ਤੇ ਮੈਨੂੰ ਮੇਰਾ ਹੀ ਮਨ ਚਿੱਤ ਲਾ ਦੇ 2 ਮਿੰਟ, ਗਾਣਾ ਗੁਣਾ ਆਉਂਦਾ ਕੋਈ?
ਹਾਂਜੀ, ਸੁਣਾ ਦੇਨੇ।
ਸੁਣਾ ਫਿਰ ਗਾਣਾ ਵਧੀਆ ਜਿਹਾ, ਮੈਂ ਤੇਰੀ ਵੀਡੀਓ ਬਣਾਈ ਜਾਂਦਾ ਸੀ।
ਓ ਬਾਹਲਾ ਲਾਡ ਤੇ ਪਿਆਰ ਕੀਤਾ ਮਾੜਾ ਪੁੱਤ ਨੂੰ, ਓ ਘੜਿਆਲੇ ਵਾਲੀ ਧੀ ਨੀ ਗੇੜਾ ਦਿੰਦੀ ਗੁੱਤ ਨੂੰ। ਓ ਬੰਦਾ ਜਿਹੜਾ ਭਾਜੀ ਕੋਈ ਮਾਰੇ ਸਾਗ ਨੂੰ, ਅਸਲੇ ਦਾ ਭੇਦ ਨਾ ਦਈਏ ਨਾ ਜਵਾਕ ਨੂੰ। ਹੁੰਦਾ ਗੱਲਾਂ ਵਾਲੇ ਬੰਦੇ ਵਿੱਚ ਦਮ ਕੋਈ ਨਾ, ਹੁੰਦਾ ਗੱਲਾਂ ਵਾਲੇ ਬੰਦੇ ਵਿੱਚ ਦਮ ਕੋਈ ਨਾ, ਯਾਰੀ ਵਿੱਚ ਦੋਗਲੇ ਦਾ ਕੰਮ ਕੋਈ ਨਾ, ਯਾਰੀ ਵਿੱਚ ਦੋਗਲੇ ਦਾ ਕੰਮ ਕੋਈ ਨਾ, ਯਾਰੀ ਵਿੱਚ ਦੋਗਲੇ ਦਾ ਕੰਮ ਕੋਈ ਨਾ। ਓ ਲਾਈ ਲੱਗ ਨੂੰ ਤਾਂ ਮਾੜੀ ਚੰਗੀ ਮੱਤ ਦਈਏ ਨਾ, ਜੇ ਆਪ ਚ ਨੀ ਪੂਰਾ ਕਦੇ ਰੱਟ ਦਈਏ ਨਾ। ਓ ਵੇਚ ਕੇ ਜ਼ਮੀਨ ਕਿਹੜਾ ਮਹਿਲ ਪਾਈ ਦੇ, ਅੱਡ ਨਾ ਹੋਣ ਪੁੱਤ ਇੱਕੋ ਜਿਹੀ ਦੇ। ਓ ਯਾਰ ਕਰੇ ਆ ਕਿ ਨੀ ਉਹ ਟੇਢਾ ਝਾਕੀ ਦਾ, ਤੇ ਬਾਪੂ ਨੂੰ ਨੀ ਕਦੇ ਨੀ ਆ ਬੁੱਢਾ ਆਖੀਦਾ, ਬਾਪੂ ਨੂੰ ਨੀ ਕਦੇ ਨੀ ਆ ਬੁੱਢਾ ਆਖੀਦਾ, ਬਾਪੂ ਨੂੰ ਨੀ ਕਦੇ ਨੀ ਆ ਬੁੱਢਾ ਆਖੀਦਾ। ਓ ਲੱਤ ਨਸ਼ੇ ਵਾਲੀ ਲੱਕੜਾਂ ਚਿਣਾ ਦਿੰਦੀ ਏ, ਮਾੜੀ ਰਾਤ ਪੇਸ਼ੀਆਂ ਪਵਾ ਦਿੰਦੀ ਏ। ਕੋਰਟ ਤਾਂ ਕਚਹਿਰੀ ਕੋਈ ਗੇੜਾ ਮਾਰ ਜੇ, ਬੰਦਾ ਕਾਹਦਾ ਪੀ ਪੀ ਦੇ ਲਫੇੜਾਂ ਮਾਰ ਜੇ। ਧਰਤੀ ਤੇ ਰਹਿ ਕੇ ਖਾਹ ਵੀ ਉੱਚਾ ਰੱਖੀਏ, ਤੇ ਮਾੜੇ ਪੁੱਤ ਨਾਲੋਂ ਚੰਗਾ ਕੁੱਤਾ ਰੱਖੀਏ, ਮਾੜੇ ਪੁੱਤ ਨਾਲੋਂ ਚੰਗਾ ਕੁੱਤਾ ਰੱਖੀਏ, ਮਾੜੇ ਪੁੱਤ ਨਾਲੋਂ ਚੰਗਾ ਕੁੱਤਾ ਰੱਖੀਏ। ਓ ਚੜ੍ਹੀ ਹੋਈ ਗੁੱਡੀ ਦਾ ਨੀ ਮਾਣ ਕਰੀਦਾ, ਰੌਲਾ ਪਾ ਕੇ ਕਦੇ ਕੰਮ ਪੁੰਨ ਦਾਨ ਕਰੀਦਾ। ਭਲੀ ਦੀ ਨਿਸ਼ਾਨ ਕਿਹੜਾ ਰੁੱਖ ਸੁੱਟੇ ਨੇ, ਛੱਡੀਦਾ ਨੀ ਕੰਮ ਕਿਤੇ ਤੀਰ ਤੁੱਕੇ ਤੇ, ਛੱਡੀਦਾ ਨੀ ਕੰਮ ਕਿਤੇ ਤੀਰ ਤੁੱਕੇ ਤੇ, ਛੱਡੀਦਾ ਨੀ ਕੰਮ ਕਿਤੇ ਤੀਰ ਤੁੱਕੇ ਤੇ।
ਹੋਰ ਸੁਣਾ ਕੋਈ ਵਧੀਆ ਜਿਹਾ।
ਹੋਰ ਕਈ।